ਲੋਕ ਹਿੱਤ, ਲੋਕਾਂ ਦੀ ਆਵਾਜ਼।
ਜੋ ਸਰਵੇ ਸੁਰਵੇ ਮੁਤਾਬਕ ਸਾਡੇ ਆਇਆ, ਉਹਦੇ 'ਚ ਇਹੀ ਗੱਲ ਆਈ ਹੈ ਕਿ ਭਾਈ ਜੇ ਸੇਵਾਦਾਰ ਇੱਥੋਂ ਦੇਣਾ ਤਾਂ ਫਿਰ ਆਹ ਨਾਮ ਜਿਹੜਾ ਸਭ ਤੋਂ ਵਧੀਆ ਹੈ। ਤੇ ਮੈਂ ਅੱਜ ਇਹ ਅਨਾਉਂਸਮੈਂਟ ਤੁਹਾਡੇ ਸਾਹਮਣੇ ਕਰਦਾ ਕਿ ਸਾਡਾ ਬਾਈ ਇਲੈਕਸ਼ਨ ਦੇ ਵਿੱਚ ਸਾਡਾ ਜਿਹੜਾ ਉਮੀਦਵਾਰ ਹੈ, ਉਹ ਹਰਮੀਤ ਸੰਧੂ ਤੁਹਾਡਾ ਉਮੀਦਵਾਰ ਹੈ। ਇਹ ਤੁਹਾਡੀ ਪਸੰਦ ਹੈ। ਆਮ ਤੌਰ ਤੇ ਪਾਰਟੀਆਂ ਆਪਦੀ ਪਸੰਦ ਕਰਦੀਆਂ ਨੇ, ਪਰ ਇਹ ਤੁਹਾਡੀ ਪਸੰਦ ਹੈ। ਸੋ ਦਿਨ ਰਾਤ ਇੱਕ ਕਰਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਓ, ਬਾਕੀ ਕੋਈ ਕਮੀ ਨਹੀਂ। ਮੰਗ ਪੱਤਰ ਇਹਦਾ, ਸਾਈਨ ਮੇਰੇ, ਕੋਈ ਕਮੀ ਨਹੀਂ ਆਉਣ ਦੇਵਾਂਗੇ।